ਦੁਨੀਆ ਦੇ ਮੂੰਹ ਦੇ ਵਿੱਚ ਅੰਨ ਪਹੁੰਚਾਉਣ ਵਾਲਾ ਅੰਨਦਾਤਾ ਅੱਜ ਹੀ ਨਹੀਂ ਬਲਕਿ ਬਹੁਤ ਸਾਲਾਂ ਤੋਂ ਸੜਕਾਂ ਦੇ ਉੱਤੇ ਰੁਲ ਰਿਹਾ ਹੈ। ਸੜਕਾਂ ਦੇ ਉੱਤੇ ਕਿਉਂ ਰੁਲ ਰਿਹਾ ਹੈ? ਕਿਉਂਕਿ ਕਿਸਾਨਾਂ ਨੂੰ ਜਿਣਸਾਂ ਦੇ ਸਹੀ ਭਾਅ ਨਹੀਂ ਮਿਲ ਰਹੇ। ਇਸ ਕਰਕੇ ਕਿਸਾਨੀ ਅੱਜ ਕਿਸ ਕਦਰ ਤੱਕ ਨਿਘਾਰ ਦੇ ਵਿੱਚ ਆ ਚੁੱਕੀ ਹੈ ਤੇ ਉਸ ਦੇ ਲਈ ਸਰਕਾਰਾਂ ਹੀ ਜ਼ਿੰਮੇਵਾਰ ਨੇ। ਇਸ ਕਰਕੇ ਕਿਸਾਨ ਸਰਕਾਰਾਂ ਤੋਂ ਹੀ ਆਪਣੀਆਂ ਮੰਗਾਂ ਮੰਗਦੇ ਹੋਏ ਅੱਜ ਫੇਰ ਸੜਕਾਂ ਤੇ ਉਤਰ ਰਹੇ ਨੇ, ਉਤਰੇ ਹੋਏ ਨੇ। ਤੀਹ ਜਨਵਰੀ ਤੋਂ ਚੰਡੀਗੜ੍ਹ ਦੇ ਵਿੱਚ ਪੱਚੀ ਸੈਕਟਰ ਰੈਲੀ ਗਰਾਊਂਡ ਦੇ ਵਿੱਚ ਕਿਸਾਨ ਬੈਠੇ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਨਾਲ ਹੀ ਨਾਲ ਅੰਨਾ ਹਜ਼ਾਰੇ ਕੋਰ ਕਮੇਟੀ ਦੇ ਕੋਰ ਕਮੇਟੀ ਦੇ ਮੈਂਬਰ ਨੇ ਕਰਨਵੀਰ ਸੈਟੀ, ਉਹ ਵੀ ਇੱਥੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਅੱਜ ਲਗਾਤਾਰ ਛੇਵਾਂ ਦਿਨ ਹੈ। ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡੀ ਸਿਹਤ ਕਿੱਦਾਂ ਹੈਗੀ ਹੈ?
ਸਿਹਤ ਬੇਟਾ ਵੇਟ ਵੂਟ ਤਾਂ ਘਟ ਰਿਹਾ ਹੈ, ਪਰ ਐਡੀ ਗੱਲ ਕੋਈ ਨਹੀਂ, ਹਜੇ ਅੰਦੋਲਨ ਲੜਾਂਗੇ।
ਮੰਗਾਂ ਕੀ ਨੇ ਖਾਸ ਤੁਹਾਡੀਆਂ?
ਦੇਖੋ, ਸਭ ਤੋਂ ਪਹਿਲੀ ਮੰਗ ਆ ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲੇ, ਔਰ ਰਿਪੋਰਟ ਨਾ ਮਿਲਣ ਕਰਕੇ ਕਿਸਾਨ ਸਿਰ ਕਰਜ਼ਾ ਹੋਇਆ, ਕਰਜ਼ੇ ਤੋਂ ਕਿਸਾਨ ਨੂੰ ਮੁਕਤੀ ਮਿਲੇ, ਕਰਜ਼ਾ ਕਰਜ਼ ਮੁਕਤ ਹੋਵੇ ਕਿਸਾਨ। ਫਿਰ ਹੋਰ ਛੋਟੀਆਂ ਮੰਗਾਂ ਜਿਵੇਂ ਫਲ, ਦੁੱਧ, ਸਬਜ਼ੀਆਂ ਦਾ ਰੇਟ ਵੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੇ ਘੇਰੇ ਦੇ ਵਿੱਚ ਲਿਆ ਕੇ ਵਿਕਣ ਦੀ ਗਰੰਟੀ ਹੋਵੇ, ਕਿਸਾਨ ਨੂੰ ਪੈਨਸ਼ਨ ਮਿਲੇ। ਨਾਲ ਇੱਕ ਬਹੁਤ ਵੱਡੀ ਮੰਗ ਆ ਜਿਹੜੀ ਲੰਬੇ ਸਮੇਂ ਤੋਂ ਅੰਨਾ ਹਜ਼ਾਰੇ ਜੀ ਦੀ ਲਟਕਦੀ ਆ ਰਹੀ ਹੈ, ਲੋਕਪਾਲ ਦੀ। ਔਰ ਇਹ ਅੰਦੋਲਨ ਅੰਨਾ ਹਜ਼ਾਰੇ ਜੀ ਦਾ ਔਰ ਰਾਸ਼ਟਰੀ ਕਿਸਾਨ ਮਹਾਸੰਘ ਦਾ ਸਾਂਝੇ ਤੌਰ ਤੇ ਅੰਦੋਲਨ ਕੀਤਾ ਜਾ ਰਿਹਾ ਹੈ, ਔਰ ਇਸ ਕਰਕੇ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਮਰਨ ਵਰਤ 'ਤੇ ਬੈਠੇ ਹਾਂ।
ਬਹੁਤ ਟਾਈਮ ਤੋਂ ਇਹ ਮੰਗਾਂ ਚੱਲ ਰਹੀਆਂ ਨੇ। ਕੀ ਲੱਗਦਾ ਵੀ ਸਰਕਾਰ ਕਦੋਂ ਜਾਗੂਗੀ ਕਿਸਾਨਾਂ ਦੇ ਹੱਕ ਦੇ ਵਿੱਚ? ਕਿਹੜੀ ਸਰਕਾਰ ਆਊਗੀ? ਸਰਕਾਰਾਂ ਬਦਲ ਜਾਂਦੀਆਂ ਨੇ, ਕਾਂਗਰਸ, ਬੀਜੇਪੀ, ਤੇ ਹੁਣ ਮਾਹੌਲ ਹੋਰ ਚੱਲ ਰਿਹਾ ਹੈਗਾ, ਤੀਜਾ ਫਰੰਟ ਹੈ ਵੱਡੇ ਪੱਧਰ ਤੇ ਜਿਹੜਾ ਇਕੱਠਾ ਹੋ ਰਿਹਾ ਹੈ। ਕਿਸਾਨਾਂ ਦੀ ਮੰਗ ਮੰਗਾਂ ਮੰਨਣ ਦੀ ਆਸ ਹੈਗੀ ਹੈ ਤੁਹਾਡੀ? ਇਹ ਜਿਹੜਾ ਮਰਨ ਵਰਤ ਹੈ ਕਾਮਯਾਬ ਹੋਊਗਾ? ਬਹੁਤ ਸਾਰੇ ਮਰਨ ਵਰਤ ਇਸ ਤਰ੍ਹਾਂ ਦੇ ਚੱਲੇ ਨੇ ਕਿਸਾਨਾਂ ਦੇ ਵੱਲੋਂ।
ਦੇਖੋ, ਅਸੀਂ ਉਮੀਦ ਤਾਂ ਇਹੀ ਲੈ ਕੇ ਬੈਠੇ ਹਾਂ ਕਿ ਕਿਸਾਨਾਂ ਦਾ ਕੁਛ ਨਾ ਕੁਛ ਹੱਲ ਕਰਕੇ ਉਠਾਂਗੇ। ਅਗਰ ਸਾਡੀ ਮੌਤ ਵੀ ਹੋ ਜਾਂਦੀ ਹੈ ਨਾ, ਅਸੀਂ ਇਹ ਸਮਝਾਂਗੇ ਵੀ ਅਸੀਂ ਤਾਂ ਵੀ ਸਫਲ ਹੋ ਗਏ ਹਾਂ, ਕਿਉਂਕਿ ਉਹਦੇ ਨਾਲ ਘੱਟੋ ਘੱਟ ਸਾਡੀ ਕਿਸਾਨੀ ਨੂੰ ਜਾਗਰਤੀ ਆ ਜੂਗੀ। ਔਰ ਜਿਹੜੀ ਅੱਜ ਤੋਂ ਪਹਿਲਾਂ ਕਿਸਾਨਾਂ ਦੇ, ਕਿਸਾਨ ਲੀਡਰਾਂ ਦੇ ਤੋਂ ਲੋਕਾਂ ਦਾ ਵਿਸ਼ਵਾਸ ਉੱਠਿਆ ਹੈ, ਉਹ ਅਸੀਂ ਵਿਸ਼ਵਾਸ ਮੁੜ ਬਹਾਲ ਕਰਨ ਦੇ ਵਿੱਚ ਸਫਲ ਹੋ ਗਏ ਤਾਂ ਸਮਝ ਲਓ ਤਾਂ ਵੀ ਸਾਡੀ ਪ੍ਰਾਪਤੀ ਹੈ। ਕਿਸਾਨੀ ਫਿਰ ਆਪਣੇ ਆਪ ਆਪਦੇ ਅੰਦੋਲਨ ਨੂੰ ਲੜਨ ਵਾਸਤੇ ਉੱਠ ਕੇ ਖੜ੍ਹੀ ਹੋਏਗੀ ਔਰ ਕਿਸਾਨ ਜਿੱਤ ਲੈਣਗੇ, ਮੋਰਚਾ ਛੱਡਦੇ ਨਹੀਂ।
ਸੋ ਕਰਨਵੀਰ ਸੈਟੀ ਵੀ ਸਾਡੇ ਨਾਲ ਜੁੜੇ ਹੋਏ ਨੇ। ਕਰਨਵੀਰ ਜੀ, ਜਿਸ ਦਿਨ ਤੋਂ ਇਹ ਅੰਦੋਲਨ ਤੁਸੀਂ ਸ਼ੁਰੂ ਕੀਤਾ ਹੈ, ਸਟਾਰਟ ਕੀਤਾ ਹੈ, ਉਸੇ ਦਿਨ ਹੀ ਸਰਕਾਰ ਬਜਟ ਪੇਸ਼ ਕਰਦੀ ਹੈ, ਕੇਂਦਰ ਸਰਕਾਰ। ਉਸ ਦੇ ਵਿੱਚ ਕਿਸਾਨਾਂ ਦੇ ਨਾਲ ਮੈਂ ਪਰਸਨਲੀ ਜੇ ਗੱਲ ਕਰਾਂ ਤਾਂ ਇੱਕ ਕੋਝਾ ਮਜ਼ਾਕ ਕਹਾਂਗੇ, ਛੇ ਹਜ਼ਾਰ ਰੁਪਏ ਦਾ ਜਿਹੜਾ ਮੁਆਵਜ਼ਾ ਜਿਨ੍ਹਾਂ ਦੇ ਕੋਲ ਦੋ ਕਿੱਲੇ, ਦੋ ਏਕੜ ਜ਼ਮੀਨ ਹੈਗੀ ਹੈ, ਮੰਨ ਲਓ ਕਿ ਇੱਕ ਮਹੀਨੇ ਦਾ ਪੰਜ ਸੌ ਰੁਪਈਆ ਬਣਦਾ ਹੈਗਾ। ਇਸ ਬਾਰੇ ਪਹਿਲਾਂ ਤੁਸੀਂ ਕੀ ਰਿਐਕਸ਼ਨ ਹੈ ਤੁਹਾਡਾ?
ਇਹ ਤਾਂ ਜੀ ਲੋਲੀਪੌਪ ਲਗਾਤਾਰ ਸਰਕਾਰ ਵੱਲੋਂ ਹੁਣ ਦਿੱਤੇ ਜਾ ਰਹੇ ਨੇ। ਉਸ ਲੜੀ ਦੇ ਵਿੱਚ ਇੱਕ ਨਵਾਂ ਲੋਲੀਪੌਪ ਹੈ, ਵਧੀਆ ਬ੍ਰਾਂਡਿੰਗ 'ਚ ਦਿੱਤਾ ਗਿਆ, ਪੈਕਿੰਗ ਬਹੁਤ ਵਧੀਆ ਕੀਤੀ ਗਈ ਹੈ। ਪਰ ਜਿਹੜਾ ਕਿਸਾਨ ਹੈ, ਜ਼ਿਮੀਂਦਾਰ ਹੈ, ਇਹ ਸਾਰੀ ਗੱਲਾਂ ਸਮਝਦਾ। ਉਹਨਾਂ ਨੂੰ ਲੱਗਦਾ ਵੀ ਲਗਾਤਾਰ ਇਸ ਸਰਕਾਰ ਵੱਲੋਂ ਕਿਸਾਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਅਤੇ ਇਹ ਵੀ ਇੱਕ ਮਜ਼ਾਕ ਸੀ।
ਸੋ ਕਿਸਾਨੀ ਦਾ ਇਹ ਹਾਲਤ ਹੋਣ ਦਾ ਜ਼ਿੰਮੇਵਾਰੀ ਕਿਹਦੀ ਹੈ, ਕੀ ਕਾਰਨ ਮੰਨਦੇ ਹੋ? ਇੱਕ ਕਿਹੜੀ ਮੰਗ ਹੈ ਜਿਹੜੀ ਪੂਰੀ ਹੋਣ ਦੇ ਨਾਲ ਪੂਰੀ ਕਿਸਾਨੀ ਦੀ ਹਾਲਤ ਹੈ ਜਿਹੜੀ ਕਿਸਾਨਾਂ ਦੀ ਸੁਧਰ ਸਕਦੀ ਹੈ, ਕੋਈ ਇੱਕ ਮੰਗ ਹੈ ਜਿਹੜੀ?
ਸਰਕਾਰ ਦੀ ਨੀਤੀਆਂ ਅਤੇ ਨੀਤ ਇਹ ਸਾਰੀ ਹਾਲਾਤ ਦੇ ਵਾਸਤੇ ਜ਼ਿੰਮੇਵਾਰ ਹੈ ਅਤੇ ਇੱਕੋ ਇੱਕ ਜੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਵੇ, ਜਿਹੜੀ ਸਰਕਾਰ ਨੇ ਆਪ ਬਣਵਾਈ ਸੀ, ਆਪ ਉਹਨਾਂ ਨੇ ਕਮਿਸ਼ਨ ਬਿਠਾਇਆ ਸੀਗਾ ਅਤੇ ਉਸੇ ਨੂੰ ਮੰਨਣ ਵਾਸਤੇ ਇਹ ਹੁਣ ਭੱਜ ਰਹੇ ਨੇ। ਇਸੇ ਕਰਕੇ ਕਿਸਾਨੀ ਲਗਾਤਾਰ ਕਰਜ਼ੇ 'ਚ ਹੈ, ਲਗਾਤਾਰ ਖੁਦਕਸ਼ੀਆਂ ਹੋ ਰਹੀਆਂ ਨੇ। ਇਹ ਸਿਰਫ ਤੇ ਸਿਰਫ ਸਰਕਾਰਾਂ ਦੀ ਨਿਕੰਮੀ ਸੋਚ ਅਤੇ ਉਹਨਾਂ ਦੀ ਬਦਨੀਤੀ ਦੇ ਹਾਲਾਤ ਨੇ ਜਿਹੜੇ ਇਸ ਤਰ੍ਹਾਂ ਲੋਕਾਂ ਦੇ ਨੂੰ ਤੰਗ ਕਰਦੇ ਜਾ ਰਹੇ ਨੇ।
ਜਿਹੜਾ ਇਹ ਮੈਂ ਦੁਬਾਰਾ ਪੁੱਛੂੰਗੀ, ਜਿਹੜਾ ਬਜਟ ਦੇ ਵਿੱਚ ਇਹਨਾਂ ਨੇ ਕੀਤਾ ਹੈ ਛੇ ਹਜ਼ਾਰ ਰੁਪਇਆ ਸਾਲ ਦਾ ਦੇਣਾ, ਕੀ ਕਿਸਾਨਾਂ ਨੂੰ ਇਹਦੀ ਲੋੜ ਹੈਗੀ ਹੈ?
ਪੰਜ ਸੌ ਰੁਪਏ ਮਹੀਨਾ, ਤੁਸੀਂ ਅੰਦਾਜ਼ਾ ਲਾਓ, ਜੇ ਕੋਈ ਤੁਸੀਂ ਸਹਾਇਕ ਕਿਸੇ ਖੇਤ ਦੇ ਵਿੱਚ ਆਪਣੇ ਵਾਸਤੇ ਰੱਖਦੇ ਹੋ, ਉਹਨੂੰ ਤੁਸੀਂ ਘੱਟੋ ਘੱਟ ਨੌ ਹਜ਼ਾਰ ਰੁਪਇਆ ਮਹੀਨਾ ਦਿੰਦੇ ਹੋ, ਅਤੇ ਜੇ ਸਰਕਾਰ ਸਾਨੂੰ ਕੀ ਦਿੰਦੀ ਹੈ? ਪੰਜ ਸੌ ਰੁਪਏ ਮਹੀਨਾ। ਇਹ ਤਾਂ ਇੱਕ ਊਂਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ, It's not sufficient.
ਬਿਲਕੁਲ, ਕਿਸਾਨ ਇੱਕ ਇੱਕ ਖੁਦਦਾਰ ਇਨਸਾਨ ਆਪਾਂ ਕਿਸਾਨ ਨੂੰ ਕਹਿ ਸਕਦੇ ਹਾਂ, ਪਰ ਅੱਜ ਹਾਲਤ ਇਹ ਹੈ ਕਿ ਕਿਸਾਨ ਮੰਗ ਰਿਹਾ ਹੈ, ਕਿਸਾਨ ਨੂੰ ਮੰਗਣਾ ਪੈ ਰਿਹਾ ਹੈ। ਤਾਂ ਇਹਦੇ ਵਿੱਚ ਪੇਂਡੂ ਅਰਥ ਵਿਵਸਥਾ ਨੂੰ ਵੀ ਤੁਸੀਂ ਮੰਨਦੇ ਹੋ ਕਿ ਪੇਂਡੂ ਅਰਥ ਵਿਵਸਥਾ ਬਿਲਕੁਲ ਖਤਮ ਕਰ ਦਿੱਤੀ ਗਈ ਹੈ, ਉਸ ਕਰਕੇ ਇਹ ਹਾਲਤ ਹੋਈ ਹੈ?
ਦੇਖੋ, ਸਾਰਾ ਜ਼ੋਰ ਹੀ ਇਸ ਗੱਲ ਤੇ ਲੱਗਾ ਹੈ ਕਿ ਜਿਹੜੀ ਪੇਂਡੂ ਅਰਥ ਵਿਵਸਥਾ ਖਤਮ ਕਰਨੀ ਹੈ। ਇਹਨਾਂ ਦੀਆਂ ਪਾਲਿਸੀਆਂ ਬਣ ਚੁੱਕੀਆਂ ਹੈ। ਇਹਨਾਂ ਦੀ ਇੱਕ ਲੈਟਰ ਪਿਆ ਹੈ Reserve Bank, sorry, World Bank ਕੋਲੇ ਭਾਰਤ ਸਰਕਾਰ ਦਾ। ਉਸ ਲੈਟਰ ਦੇ ਵਿੱਚ ਬੜਾ ਕਲੀਅਰ ਲਿਖਿਆ ਇਹਨਾਂ ਨੇ ਕਿ ਦੋ ਹਜ਼ਾਰ ਪੰਦਰਾਂ ਤੱਕ ਅਸੀਂ ਅਠੱਤੀ ਪ੍ਰਤੀਸ਼ਤ ਕਿਸਾਨਾਂ ਨੂੰ ਖੇਤੀ ਚੋਂ ਬਾਹਰ ਕੱਢ ਦਿਆਂਗੇ।
ਇਹਦਾ ਮਤਲਬ ਕੀ ਪਿੰਡਾਂ ਦਾ ਹਾਲ? ਕਿਸਾਨਾਂ ਨੂੰ ਖੇਤੀ ਚੋਂ ਬਾਹਰ ਕੱਢਣ ਦੀ ਤਿਆਰੀ, ਕਾਰਪੋਰੇਟ ਲੋਕਾਂ ਦੇ ਕਬਜ਼ੇ ਦੇ ਵਿੱਚ ਖੇਤੀ ਨੂੰ ਲਿਆਉਣ ਦੀ ਪਾਲਿਸੀ ਹੈ। ਔਰ ਇਹ ਤਾਂ ਹੀ ਸਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋ ਰਹੀ, ਕਿਉਂਕਿ ਡਾਕਟਰ ਸਵਾਮੀਨਾਥਨ ਨੇ ਆਪਣੀ ਰਿਪੋਰਟ 'ਚ ਲਿਖਿਆ ਹੈ ਕਿ ਕਿਸੇ ਵੀ ਕੀਮਤ ਦੇ ਉੱਤੇ ਵਾਹੀਯੋਗ ਜ਼ਮੀਨ ਕਾਰਪੋਰੇਟ ਲੋਕਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਜਾਣੀ ਚਾਹੀਦੀ। ਬਸ ਇਹ ਦੋਨੋਂ ਗੱਲਾਂ ਜਿਹੜੀਆਂ ਡਾਕਟਰ ਸਵਾਮੀਨਾਥਨ ਦੇ ਇਹ ਸ਼ਬਦ ਔਰ ਉਹਨਾਂ ਦੀ ਇਹ ਨੀਤੀ ਕਿ ਲੋਕ ਖੇਤੀ 'ਚੋਂ ਬਾਹਰ ਕੱਢ ਕੇ ਕਾਰਪੋਰੇਟ ਲੋਕਾਂ ਦੇ ਹੱਥ 'ਚ ਜ਼ਮੀਨ ਦੇਣੀ ਹੈ ਔਰ ਇੱਥੇ ਵੱਡੇ ਫਾਰਮ ਤਿਆਰ ਕਰਨੇ ਹੈ, ਇਹ ਦੋਨੇ ਇੱਕ ਦੂਜੇ ਨੂੰ ਕ੍ਰਾਸ ਕਰਦੀਆਂ। ਉਹ ਨੀਤੀਆਂ ਲਾਗੂ ਕਰ ਰਹੇ ਜਿਹੜੀਆਂ ਇਹਨਾਂ ਨੂੰ ਵਿਦੇਸ਼ੀ ਲੋਕ ਕਹਿ ਰਹੇ ਹੈ, ਲੇਕਿਨ ਆਪਣੇ ਦੇਸ਼ ਦੇ ਕਿਸਾਨ ਨੂੰ ਖਤਮ ਕਰਨ ਤੇ ਤੁਲੇ ਹੋਏ ਹੈ ਔਰ ਇਹ ਬਾਰ ਬਾਰ ਹੌਲੀ ਆਹਿਸਤਾ ਆਹਿਸਤਾ ਉਹਨੂੰ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਰਹੇ ਹੈ।
ਬਿਲਕੁਲ, ਸੋ ਪੈਦਾਵਾਰ ਵੀ ਹੋ ਰਹੀ ਹੈ, ਉਤਪਾਦਨ ਬਹੁਤ ਹੋ ਰਿਹਾ, ਪਰ ਜਿਹੜੀ ਕੀਮਤ ਹੈ ਉਹੀ ਨਹੀਂ ਮਿਲ ਰਹੀ। ਤਾਂ ਕਿਸਾਨ ਨੂੰ ਪੈਨਸ਼ਨ ਦੇਣ ਦੀ ਮੰਗ ਹੈ ਜਿਹੜੀ ਉਹ ਤੁਸੀਂ ਕਰ ਰਹੇ ਹੋ, ਉਹਦਾ ਉਹਦਾ ਜਿਹੜਾ ਕੀ ਤੁਸੀਂ ਸੋਚਿਆ, ਕਿੰਨਾ ਪੈਮਾਨਾ ਹੋਣਾ ਚਾਹੀਦਾ ਹੈ, ਕਿੰਨੀ ਪੈਨਸ਼ਨ ਹੋਣੀ ਚਾਹੀਦੀ ਹੈ? ਉਮਰ ਹੈ ਜਿਹੜੀ ਉਹ ਸੱਠ ਸਾਲ ਤੁਸੀਂ ਨਿਰਧਾਰਿਤ ਕੀਤੀ ਹੈ, ਇਸ ਬਾਰੇ ਵੀ ਜ਼ਰੂਰ।
ਦੇਖੋ, ਅਸੀਂ ਤੇ ਪੈਨਸ਼ਨ ਵੀ ਬਹੁਤ ਨਾਰਮਲ ਹੈ। ਜਿੰਨੀ ਮੁਸ਼ੱਕਤ ਕਿਸਾਨ ਨੇ ਇਸ ਦੇਸ਼ ਦੇ ਲਈ ਕੀਤੀ ਹੁੰਦੀ ਹੈ, ਉਸ ਦੇ ਅਨੁਸਾਰ ਜੇਕਰ ਪੈਨਸ਼ਨ ਦੀ ਗੱਲ ਕਰੀਏ ਤਾਂ ਮੈਂ ਸਮਝਦਾ ਜਿੰਨੀ ਕਿਸੇ ਆਈ ਏ ਐਸ ਜਾਂ ਆਈ ਪੀ ਐਸ ਅਫਸਰ ਨੂੰ ਪੈਨਸ਼ਨ ਮਿਲਦੀ ਹੈ, ਉਸ ਤੋਂ ਦੁੱਗਣੀ ਇਸ ਬੰਦੇ ਨੂੰ, ਕਿਸਾਨ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ, ਕਿਉਂਕਿ ਇਸ ਇਸ ਇਹਨੇ ਆਪਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਦੇਸ਼ ਲਈ ਲਾਇਆ ਹੁੰਦਾ ਹੈ। ਪਰ ਅਸੀਂ ਤੇ ਇਹ ਮੰਗ ਰਹੇ ਹਾਂ ਕਿ ਉਹ ਬਜ਼ੁਰਗ ਅਵਸਥਾ ਦੇ ਵਿੱਚ ਆ ਕੇ ਉਹਨੂੰ ਕੋਈ ਆਪਦੀ ਮੈਡੀਸਨ ਦੀ ਲੋੜ ਪੈਂਦੀ ਹੈ, ਉਹਨੂੰ ਕੋਈ ਹੋਰ ਕਿਸੇ ਤਰ੍ਹਾਂ ਦੀ ਸਹੂਲਤ ਦੀ ਲੋੜ ਪੈਂਦੀ ਹੈ, ਤੂੰ ਆਪਦੇ ਬੱਚਿਆਂ ਦੇ ਉੱਤੇ ਬੋਝ ਨਾ ਲੱਗੇ ਬੱਚਿਆਂ ਨੂੰ, ਉਹ ਸਿਰਫ ਆਪਦੀ ਉਸ ਪੈਨਸ਼ਨ ਦੇ ਨਾਲ ਆਪਦਾ ਦਵਾਈ ਬੂਟੀ ਲੈ ਕੇ ਸਮਾਂ ਗੁਜ਼ਾਰ ਸਕੇ। ਇਸ ਕਰਕੇ ਬੜੀ ਛੋਟੀ ਰਾਸ਼ੀ ਰੱਖੀ ਹੈ। ਅਸੀਂ ਤਾਂ ਸਿਰਫ ਪੰਜ ਹਜ਼ਾਰ ਰੁਪਈਆ ਮੰਗਦੇ ਹਾਂ ਕਿ ਪੰਜ ਹਜ਼ਾਰ ਰੁਪਈਆ ਹੀ ਕਿਸਾਨ ਨੂੰ ਮਤਲਬ ਪੈਨਸ਼ਨ ਦੇ ਦਿਓ, ਇੰਨੇ ਨਾਲ ਉਹ ਵਿਚਾਰਾ ਆਪਦਾ ਮਹੀਨਾ ਦਵਾਈ ਬੂਟੀ ਦਾ ਕੰਮ ਸਾਰ ਲੂਗਾ।
ਬਿਲਕੁਲ, ਆਪਾਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਮਹਿਕਮੇ ਨੇ ਉਹਨਾਂ ਦੇ ਵਿੱਚ ਕਰਮਚਾਰੀਆਂ ਨੂੰ ਸਾਰੇ ਭੱਤੇ ਦਿੱਤੇ ਜਾਂਦੇ ਨੇ, ਪਰ ਇੱਕ ਕਿਸਾਨ ਇਹੋ ਜਿਹਾ ਜਿਹਦੀ ਨਾ ਹੀ ਤਾਂ ਕੋਈ ਤਨਖਾਹ ਹੁੰਦੀ ਹੈ, ਉਹਨੂੰ ਸਿਰਫ ਫਸਲ ਦਾ ਮੁੱਲ ਮਿਲਣਾ ਹੁੰਦਾ, ਉਹੀ ਪੂਰਾ ਨਹੀਂ ਮਿਲਦਾ। ਤਾਂ ਇਸ ਤਰ੍ਹਾਂ ਦਾ ਤੁਸੀਂ ਮੰਨਦੇ ਹੋ ਕੋਈ ਪਾਲਿਸੀ ਬਣਨੀ ਚਾਹੀਦੀ ਹੈ ਕਿ ਕਿਸਾਨਾਂ ਨੂੰ ਵੀ ਅਲਾਉਂਸਸ ਨੇ ਜਿਹੜੇ ਉਹ ਮਿਲਣ, ਇਸ ਤਰ੍ਹਾਂ ਦਾ ਕੁਝ ਤੁਸੀਂ ਮੰਨਦੇ ਹੋ?
ਅਸੀਂ ਬਹੁਤ ਲੰਬੇ ਸਮੇਂ ਤੋਂ ਇਹ ਇਹ ਮੰਗ ਕਰਦੇ ਆ ਰਹੇ ਹਾਂ ਕਿ ਐਗਰੀਕਲਚਰ ਦੇ ਉੱਤੇ ਕੋਈ ਠੋਸ ਨੀਤੀ ਤੈਅ ਹੋਵੇ, ਪਾਲਿਸੀ ਬਣੇ ਕਿ ਕਿਸਾਨ ਕਿਵੇਂ ਜ਼ਿੰਦਗੀ ਬਸਰ ਕਰ ਸਕਦਾ ਹੈ। ਇਹਨਾਂ ਨੇ ਸਾਡੇ ਕਿਸਾਨ ਦੀ ਖਾਤਰ ਕੋਈ ਵੀ ਇੱਕੋ ਹੀ ਸਾਡੇ ਵਾਸਤੇ ਇਹ ਰਿਪੋਰਟ ਆਈ ਹੈ ਔਰ ਇਸ ਰਿਪੋਰਟ ਨੂੰ ਆਇਆ ਤੇਰਾਂ ਸਾਲ ਹੋ ਗਏ ਔਰ ਕਿਸਾਨਾਂ ਨੂੰ ਸਰਕਾਰ ਦੀ ਖੁਦ ਦੀ ਬਣਾਈ ਹੈ ਇਹ ਇੱਕ ਰਿਪੋਰਟ, ਆਪਦਾ ਬਣਾਇਆ ਕਮਿਸ਼ਨ ਉਹਦੀ ਰਿਪੋਰਟ ਆ, ਔਰ ਉਹ ਰਿਪੋਰਟ ਵੀ ਇਹ ਲਾਗੂ ਨਹੀਂ ਕਰਦੇ।
ਤਾਂ ਮੈਂ ਕਹੂੰਗਾ ਵੀ ਸਿੱਧਾ ਕਿਸਾਨਾਂ ਪ੍ਰਤੀ ਇਹਨਾਂ ਦਾ ਰਵੱਈਆ ਜਿਹੜਾ ਉਹ ਤਾਨਾਸ਼ਾਹ ਰਵੱਈਆ ਹੈ, ਉਹ ਨਹੀਂ ਕਰ ਰਹੇ। ਜਦੋਂ ਕਿ ਸਾਡੇ ਕੋਲੇ ਕਾਨੂੰਨੀ ਇੱਕ ਨੁਕਤਾ ਆਇਆ ਹੈ ਕਿ ਕਿਸਾਨ ਨੂੰ ਇਸ ਰਿਪੋਰਟ ਅਨੁਸਾਰ ਅਗਰ ਫਸਲ ਦਾ ਭਾਅ ਮਿਲ ਜੇ ਤਾਂ ਕਿਸਾਨ ਕਰਜ਼ੇ ਚੋਂ ਨਿਕਲ ਸਕਦਾ ਹੈ। ਕਿਸਾਨ ਦੋ ਤਿੰਨ ਸਾਲਾਂ ਦੇ ਵਿੱਚ ਜਿਹੜਾ ਪੰਜ ਏਕੜ ਤੋਂ ਥੱਲੇ ਵਾਲਾ ਕਿਸਾਨ ਵੀ ਹੈ, ਉਹ ਵੀ ਸਮਰੱਥ ਹੋ ਸਕਦਾ ਹੈ।
ਜੀ ਬਿਲਕੁਲ, ਅਗਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜੇ ਤਾਂ ਕੀ ਲੱਗਦਾ ਕਿ ਕਿਸਾਨ ਤੇ ਕਰਜ਼ਾ ਚੜ੍ਹੇ ਹੀ ਨਾ, ਫਿਰ ਤਾਂ ਕਰਜ਼ਾ ਜਿਹੜੀ ਹੈ ਮਾਫ ਕਰਨ ਦੀ ਲੋੜ ਹੀ ਨਾ ਪਵੇ, ਇਸ ਤਰ੍ਹਾਂ ਬਿਲਕੁਲ ਤੁਸੀਂ ਦਾਅਵਾ ਕਰਦੇ ਹੋ?
ਬਿਲਕੁਲ, ਸਿਰਫ ਦੋ ਤਿੰਨ ਸਾਲਾਂ ਦੇ ਵਿੱਚ ਸਵਾਮੀਨਾਥਨ ਰਿਪੋਰਟ ਜਦੋਂ ਤੋਂ ਲਾਗੂ ਹੋ ਜੂਗੀ, ਦੋ ਤਿੰਨ ਸਾਲਾਂ ਦੇ ਬਾਅਦ ਹੀ ਇਹਦੇ ਬਹੁਤ ਵਧੀਆ ਰਿਜ਼ਲਟਸ ਆਉਣੇ ਸ਼ੁਰੂ ਹੋ ਜਾਣਗੇ ਅਤੇ ਆਪਾਂ ਨੂੰ ਹਾਲਾਤ ਆਪੇ ਮਹਿਸੂਸ ਹੋਣੇ, ਚੰਗੇ ਮੈ ਹਾਲਾਤ ਦਾ ਆਪੇ ਮਹਿਸੂਸ ਹੋਣੇ ਸ਼ੁਰੂ ਹੋ ਜਾਣਗੇ।
ਇਹ ਤਾਂ ਕੇਂਦਰ ਸਰਕਾਰ ਦੇ ਪਾਲੇ ਵਿੱਚ ਹੈਗੀ ਹੈ ਗੇਂਦ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ, ਪਰ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਲਈ ਜਾਂ ਤੁਸੀਂ ਜਿਹੜੀਆਂ ਮੰਗਾਂ ਨੇ ਇਹ ਤਾਂ ਆਲ ਓਵਰ ਪੂਰੇ ਭਾਰਤ ਦੇ ਕਿਸਾਨਾਂ ਲਈ ਨੇ, ਪਰ ਪੰਜਾਬ ਸਰਕਾਰ ਜੋ ਕਰ ਰਹੀ ਹੈ, ਪੂਰਾ ਕਰਜ਼ਾ ਮਾਫੀ ਦਾ ਜਿਹੜਾ ਵਾਅਦਾ ਕੀਤਾ ਗਿਆ ਸੀਗਾ, ਪਰ ਪੰਜਾਬ ਸਰਕਾਰ ਹਾਲੇ ਵੀ ਕਹਿ ਰਹੀ ਹੈ ਕਿ ਤਿੰਨ ਸਾਲ ਸਾਡੇ ਕੋਲੇ ਹੈਗੇ ਨੇ, ਅਸੀਂ ਸਾਰੇ ਜਿਹੜੇ ਵਾਅਦੇ ਨੇ ਉਹ ਪੂਰੇ ਕਰਾਂਗੇ, ਮੁਕੰਮਲ ਕਰਜ਼ਾ ਮਾਫੀ ਕਰਾਂਗੇ। ਕੀ ਹੋਊਗੀ ਸਕਸੈਸ ਸਰਕਾਰ? ਸਰਕਾਰ ਦੀ ਨੀਅਤ ਤੇ ਖੋਟ ਤਾਂ ਨਹੀਂ ਹੈਗਾ, ਸਾਫ਼ ਹੈਗੀ ਹੈ?
ਅਜੇ ਤੱਕ ਤਾਂ ਕੋਈ ਇਹੋ ਜਿਹੀ ਮਹਿਸੂਸ ਹੋਈ ਨਹੀਂ ਜੀ ਵੀ ਇਹਨਾਂ ਦੀ ਨੀਅਤ ਸਾਫ਼ ਹੋਵੇ। ਸਾਨੂੰ ਤਾਂ ਖੋਟ ਹੀ ਖੋਟ ਨਜ਼ਰ ਆ ਰਹੀ ਹੈ। ਸਰਕਾਰ ਨੇ, ਖਾਸ ਕਰਕੇ ਇਸ ਗਵਰਨਮੈਂਟ ਨੇ ਇਲੈਕਸ਼ਨ ਤੋਂ ਪਹਿਲਾਂ ਬੜੇ ਲੰਬੇ ਚੌੜੇ ਵਾਅਦੇ ਕੀਤੇ ਸੀ ਕਿਸਾਨਾਂ ਦੇ ਨਾਲ ਕਿ ਅਸੀਂ ਤੁਹਾਡੇ ਪੂਰਨ ਕਰਜ਼ਾ ਮੁਕਤੀ ਕਿਸੇ ਵੀ ਬੈਂਕ ਦੀ ਹੋਵੇ, ਈਵਨ ਚਾਹੇ ਕਿਸੇ ਵਿਆਜੀਏ ਤੋਂ ਲਿੱਤੇ ਹੋਣ, ਉਹ ਵੀ ਮਾਫ ਕਰਾਂਗੇ। ਪਰ ਇਹ ਸਾਰੀ ਗੱਲਾਂ ਤੋਂ ਭੱਜਦੀ ਆ ਰਹੀ ਹੈ। ਸਾਨੂੰ ਇਹਦੇ ਪੂਰੀ ਕੋਈ ਉਮੀਦ ਨਹੀਂ ਹੈ ਵੀ ਇਸ ਤਰ੍ਹਾਂ ਕਰੇਗੀ। ਤਿੰਨ ਸਾਲ ਕਿਹਾ, ਇਹ ਤਾਂ ਤੀਹ ਸਾਲ 'ਚ ਵੀ ਨਹੀਂ ਕਰ ਸਕਦੇ।
ਜੀ ਬਿਲਕੁਲ, ਸੋ ਕਿਸਾਨ ਬਹੁਤ ਸਾਲਾਂ ਤੋਂ ਲੜ ਰਿਹਾ ਸਿਰਫ ਇੱਕ ਮੰਗ ਦੇ ਲਈ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੇ ਲਈ। ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ। ਇੱਕ ਸਵਾਲ ਮੇਰੇ ਹੋਰ ਮਨ ਦੇ ਵਿੱਚ ਆਇਆ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਸਰਕਾਰ ਜਦੋਂ ਇਲੈਕਸ਼ਨ ਹੁੰਦੀਆਂ ਨੇ, ਹੁਣ ਲੋਕ ਸਭਾ ਇਲੈਕਸ਼ਨ ਆਉਣ ਵਾਲੀ ਹੈ, ਕਿਸਾਨ ਦੀ ਬਹੁਤ ਵੱਡੀ ਗਿਣਤੀ ਹੈ ਪੂਰੇ ਦੇਸ਼ ਦੇ ਵਿੱਚ, ਕਿਉਂ ਨਹੀਂ ਕਿਸਾਨ ਏਕਾ ਕਰ ਲੈਂਦਾ ਕਿ ਉਹ ਵੋਟਾਂ ਹੀ ਨਾ ਪਾਉਣ, ਤਾਂ ਹੋ ਸਕਦਾ ਸਰਕਾਰ ਕੋਈ ਕਰ ਦੇਵੇ ਹੱਲ ਯੋਗ?
ਮੇਰਾ ਖਿਆਲ ਹੈ ਬੇਟੇ ਤੂੰ ਉਦੋਂ ਜੰਮੀ ਵੀ ਨਹੀਂ ਹੋਏਗੀ ਜਦੋਂ ਦੀ ਮੈਂ ਤੈਨੂੰ ਹੁਣ ਗੱਲ ਦੱਸੂੰਗਾ। ਜਦੋਂ ਆਪਣਾ ਸਟੇਟ ਦੇਸ਼ ਸੰਤ ਜਰਨੈਲ ਸਿੰਘ ਦੇ ਸਮੇਂ ਤੇ ਉਸ ਦੌਰ ਵਿੱਚ ਦੀ ਗੁਜ਼ਰਿਆ ਨਾ, ਤੇ ਲੋਕਾਂ ਨੇ ਬਾਈਕਾਟ ਕਰਤਾ ਸੀ ਪੁੱਤ। ਔਰ ਉਸ ਬਾਈਕਾਟ ਦਾ ਅਸਰ ਕੀ ਹੋਇਆ? ਸਿਰਫ ਦੋ ਪਰਸੈਂਟ ਵੋਟਾਂ ਪਈਆਂ ਸੀ ਔਰ ਬੇਅੰਤ ਸਿੰਘ ਮੁੱਖ ਮੰਤਰੀ ਬਣ ਕੇ ਬਹਿ ਗਿਆ ਸੀ।
ਅਸੀਂ ਇਹ ਮੰਗ ਨਹੀਂ ਕਰਦੇ ਕਿ ਅਸੀਂ ਇਹਨੂੰ ਵੋਟਾਂ ਪਾਈਆਂ, ਅਸੀਂ ਇਹ ਕਹਿੰਦੇ ਹਾਂ ਚੁਣਾਵ ਦੇ ਵਿੱਚ ਇੱਕ ਸੁਧਾਰ ਆ ਜੇ, ਕੀ ਜਿਵੇਂ ਨੋਟਾ ਆਇਆ ਹੈ, ਜੇਕਰ ਕਿਸਾਨ ਲੋਕਾਂ ਦੀ ਵੋਟ ਨੋਟਾ ਨੂੰ ਵੱਧ ਜਾਂਦੀ ਹੈ ਤੇ ਉਹ ਜਿੰਨੇ ਉੱਥੇ ਉਮੀਦਵਾਰ ਖੜੇ ਹੋਏ ਆ ਸਾਰੇ ਰਿਜੈਕਟ, ਔਰ ਘੱਟੋ ਘੱਟ ਗਿਆਰਾਂ ਸਾਲ ਤੱਕ ਉਹ ਬੰਦੇ ਦੁਬਾਰਾ ਇਲੈਕਸ਼ਨ ਨਾ ਲੜ ਸਕਣ। ਦੇਖੋ ਤੁਸੀਂ ਕਿਵੇਂ ਸੁਧਾਰ ਆਉਂਦਾ ਹੈ। ਜਿਹੜਾ ਬੰਦਾ ਵੀ ਇਹ ਮੈਦਾਨ ਦੇ ਵਿੱਚ ਉਤਾਰਨਗੇ, ਫਿਰ ਇਹ ਸੋਚ ਕੇ ਉਤਾਰਨਗੇ ਵੀ ਜੇ ਸਾਡਾ ਬੰਦਾ ਇਹਨੂੰ ਵੋਟਾਂ ਨਾ ਪਈਆਂ, ਡਿਸਕੁਆਲੀਫਾਈਡ ਹੋ ਗਿਆ, ਤਾਂ ਫਿਰ ਦੁਬਾਰਾ ਗਿਆਰਾਂ ਸਾਲ ਤੱਕ ਖੜ ਨਹੀਂ ਸਕੂਗਾ। ਇਸ ਕਰਕੇ ਨੇਕ ਆਦਮੀ ਆਉਣੇ ਸ਼ੁਰੂ ਹੋ ਜਾਣਗੇ ਬੇਟਾ, ਔਰ ਨੇਕ ਆਦਮੀ ਆ ਗਏ ਤਾਂ ਬੱਲੇ ਬੱਲੇ ਹੋ ਜੂਗੀ, ਸਾਨੂੰ ਨਹੀਂ ਇਲੈਕਸ਼ਨ ਲੜਨ ਦੀ ਲੋੜ ਪੈਣੀ। ਸਧਾਰਨ ਅਸੀਂ, ਕਿਉਂਕਿ ਅਸੀਂ ਨਾਨ ਪੋਲੀਟੀਕਲ ਜਥੇਬੰਦੀ ਹਾਂ, ਸਾਡਾ ਚੁਣਾਵ ਨਾਲ ਕੋਈ ਮਤਲਬ ਨਹੀਂ। ਸਾਨੂੰ ਇਹ ਪਤਾ ਵੀ ਹੈ, ਅਸੀਂ ਦੇਖੋ ਕੀ ਪਿੱਛੇ ਕਾਂਗਰਸ ਦੀ ਸਰਕਾਰ ਰਹੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਾਂਗਰਸ ਦੀ ਸਰਕਾਰ ਵੇਲੇ, ਮਨਮੋਹਨ ਸਿੰਘ ਵੇਲੇ ਦੀ ਆਈ ਵੀ ਹੈ, ਦੋ ਹਜ਼ਾਰ ਛੇ ਦੀ ਆਈ ਵੀ ਹੈ। ਇਹ ਨਰਿੰਦਰ ਮੋਦੀ ਨੇ ਸਾਡੇ ਨਾਲ ਰਿਟਨ ਦੇ ਵਿੱਚ ਵੀ ਵਾਅਦਾ ਕਰ ਲਿਆ ਪਿੱਛੇ ਧਰਨੇ ਦੌਰਾਨ, ਔਰ ਚੋਣ ਮਨੋਰਥ ਪੱਤਰ ਦੇ ਵਿੱਚ ਵੀ ਵਾਅਦਾ ਕਰ ਲਿਆ, ਬੜੀਆਂ ਸਟੇਜਾਂ ਤੋਂ ਬੋਲ ਬੋਲ ਕੇ ਕਿਹਾ। ਲੇਕਿਨ ਅੱਜ ਜਦੋਂ ਕਰਨ ਦੀ ਗੱਲ ਆਉਂਦੀ ਹੈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀ ਲਿਖ ਕੇ ਦਿੰਦਾ ਸੁਪਰੀਮ ਕੋਰਟ 'ਚ, ਅਸੀਂ ਲਾਗੂ ਨਹੀਂ ਕਰ ਸਕਦੇ। ਇਹ ਹਾਲ ਹੈ ਸਾਡਾ। ਪਿਛਲੇ ਸਾਲ ਸਾਡੇ ਨਾਲ ਮੈਂ ਤੇ ਅੰਨਾ ਹਜ਼ਾਰੇ ਜੀ ਜਦੋਂ ਅਨਸ਼ਨ ਤੇ ਬੈਠੇ ਆ ਦਿੱਲੀ 'ਚ, ਉਸ ਵੇਲੇ ਰਿਟਨ ਦੇ ਵਿੱਚ ਲਿਖ ਕੇ ਦਿੱਤਾ ਹੈ ਕਿ ਅਸੀਂ ਤੁਹਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੂਬਹੂ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਤੁਹਾਨੂੰ ਤੁਹਾਡੀ ਫਸਲ ਦਾ ਭਾਅ ਦੇਵਾਂਗੇ। ਪਰ ਦੇਖੋ ਤੁਸੀਂ, ਅਸੀਂ ਮੰਗਦੇ ਸੀ ਟੂ ਪਲੱਸ ਪੰਜਾਹ ਨਾਲ ਫਸਲ ਦਾ ਭਾਅ ਹੈ, ਉਹ ਸਾਡੇ ਨਾਲ ਤੂੰ ਦੋ ਵਾਰੀ ਵਾਅਦਾ ਕਰ ਚੁੱਕਿਆ ਹੈ, ਉਹ ਦੇਣ ਦੀ ਬਜਾਏ ਤੂੰ ਛੇ ਹਜ਼ਾਰ ਰੁਪਈਆ ਏਕੜ ਦੇਣ ਦੀਆਂ ਗੱਲਾਂ ਕਰਦਾ ਹੈ। ਇਹਦਾ ਮਤਲਬ ਕਿਸਾਨ ਨੂੰ ਬੁੱਧੂ ਬਣਾਇਆ ਜਾ ਰਿਹਾ ਹੈ, ਕਿਸਾਨ ਦੇ ਵਿੱਚ ਇੱਕ ਪਾੜਾ ਪਾਇਆ ਪਾਉਣ ਦੀ ਕੋਸ਼ਿਸ਼ ਹੈ, ਅੰਦੋਲਨ ਉੱਠ ਰਿਹਾ ਹੈ। ਇਹਨਾਂ ਨੂੰ ਇਹਨਾਂ ਨੂੰ ਇਸ ਚੀਜ਼ ਤੋਂ ਦਰਦ ਤਾਂ ਮਹਿਸੂਸ ਹੋ ਰਿਹਾ ਹੈ ਕਿ ਦੇਸ਼ ਦੇ ਅੰਦਰ ਅੰਦੋਲਨ ਉੱਠ ਰਿਹਾ ਹੈ। ਅਗਰ ਇਹ ਅੰਦੋਲਨ ਉੱਠਦਾ ਦਿਸਦਾ ਇਹਨਾਂ ਨੂੰ, ਤਾਂ ਹੀ ਇਹਨਾਂ ਦੀ ਇੱਕ ਕੋਸ਼ਿਸ਼ ਹੈ ਇਹ ਕਿ ਛੋਟੇ ਕਿਸਾਨਾਂ ਨੂੰ ਸ਼ਾਇਦ ਐਂ ਲੱਗੇ ਵੀ ਸਾਨੂੰ ਛੇ ਹਜ਼ਾਰ ਰੁਪਈਆ ਕਿੱਲੇ ਮਗਰ ਦੇਤਾ, ਅਸੀਂ ਸਾਨੂੰ ਕੀ ਲੋੜ ਅੰਦੋਲਨ ਲੜਨ ਦੀ। ਲੇਕਿਨ ਮੈਂ ਇਹ ਗੱਲ ਕਰਦਾ ਕਿ ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਛੋਟਾ ਕਿਸਾਨ ਨੂੰ ਇੱਕ ਏਕੜ ਮਗਰ ਕਿੰਨਾ ਫਾਇਦਾ ਹੋਣਾ, ਇਹਨਾਂ ਦੀ ਇਹ ਛੇ ਹਜ਼ਾਰ ਨਾਲੋਂ ਦਸ ਗੁਣਾ ਜ਼ਿਆਦਾ ਸਾਡੇ ਕਿਸਾਨ ਨੂੰ ਫਾਇਦਾ ਹੋਣਾ ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਇੱਕ ਕਿੱਲੇ ਵਾਲੇ ਨੂੰ। ਸਭ ਇਹਨਾਂ ਦੀਆਂ ਫਜ਼ੂਲ ਗੱਲਾਂ, ਜਿਹੜੀ ਚੀਜ਼ ਦੇਣ ਵਾਲੀ ਬਣਦੀ ਉਹ ਦੇਣ ਲੋਕਾਂ ਨੂੰ, ਇਹ ਤਾਂ ਮੰਗਦੇ ਹੀ ਨਹੀਂ ਕਿਸਾਨ।
ਬਿਲਕੁਲ, ਸਵਾਲ ਤਾਂ ਇਹੀ ਪੈਦਾ ਹੁੰਦਾ ਕਿ ਜਦੋਂ ਬਜਟ ਪੇਸ਼ ਕੀਤੇ ਜਾਂਦੇ ਨੇ, ਕਿਸਾਨ ਜੋ ਮੰਗਦਾ ਹੈ ਉਹ ਕਦੇ ਕਿਸਾਨਾਂ ਨੂੰ ਨਹੀਂ ਦਿੱਤਾ ਜਾਂਦਾ। ਸਰਕਾਰ ਆਪਣਾ ਉੱਲੂ ਸਿੱਧਾ ਕਰਦੀ ਹੈ ਆਪਣੇ ਮਤਲਬ ਦੇ ਨਾਲ। ਜਿੰਨਾ ਕੁ ਲੋਲੀਪੌਪ ਹੈ ਜਿਹੜਾ ਉਹ ਦੇਣਾ ਹੁੰਦਾ ਉਹ ਦੇ ਕੇ ਕਿਸਾਨਾਂ ਨੂੰ ਆਪਣੇ ਬਜਟ ਦੇ ਵਿੱਚ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਹੁਣ ਵੀ ਕਿ ਛੇ ਹਜ਼ਾਰ ਰੁਪਏ ਜਿਹੜੇ ਨੇਗੇ ਇੱਕ ਸਾਲ ਦੇ ਵਿੱਚ, ਛੇ ਹਜ਼ਾਰ ਰੁਪਏ ਯਾਨੀ ਕਿ ਪੰਜ ਸੌ ਰੁਪਇਆ ਮਹੀਨਾ ਕਿਸਾਨ ਨੂੰ ਦਿੱਤਾ ਜਾਊਗਾ, ਇੱਕ ਖੈਰਾਤ ਦਿੱਤੀ ਜਾਊਗੀ, ਔਰ ਦਾਅਵਾ ਕੀਤਾ ਗਿਆ ਕਿ ਇਸ ਦੇ ਨਾਲ ਜਿਹੜਾ ਹੈ ਤੀਹ ਲੱਖ ਤੇ ਕਿਸਾਨਾਂ ਨੂੰ ਜਿਹੜਾ ਫਾਇਦਾ ਮਿਲੂਗਾ। ਸੋ ਇੱਥੇ ਕਿਸਾਨ ਅਨਸ਼ਨ ਦੇ ਉੱਤੇ ਬੈਠੇ ਨੇ, ਮਰਨ ਵਰਤ ਦੇ ਉੱਤੇ ਬੈਠੇ ਨੇ। ਸਰਕਾਰ ਦੇ ਕੰਨਾਂ ਤੇ ਕਦੋਂ ਜੂੰ ਸਰਕੇਗੀ, ਲੋਕ ਸਭਾ ਚੋਣਾਂ ਨੇੜੇ ਨੇ, ਇਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ। ਵੀਡੀਓ ਜਰਨਲਿਸਟ ਨਵਕੀਰਤ ਸਿੰਘ ਦੇ ਨਾਲ ਹਰਸ਼ਰਨ ਕੌਰ, The Khalas TV, Chandigarh.